ਸਾਧ ਸੰਗਤ ਜੀ, ਸਾਡੇ ਚੀਫ ਨੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ, ਇਹ ਦੇਖੋ।
ਤੂੰ ਬੈਠ, ਤੂੰ ਬੈਠ ਦੇ। ਹਾਂ ਯਾਰ।
ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਇੱਕ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ ਮਤਲਬ ਅਹ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਹਾਂ। ਉਹ ਨਹੀਂ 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 ਨਹੀਂ। ਲਓ ਲਓ ਲਓ, ਹਾਂ। ਬਹੁਤ ਵਧੀਆ ਸੁਰ ਲੱਗ ਰਹੇ।
ਸੋਨੇ ਦੇ ਆਵੇ ਕੰਗਣਾ ਜੀ, ਸੋਨੇ ਦੇ ਆਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ, ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ। ਸਾਧ ਸੰਗਤ ਜੀ, ਸਾਡੇ ਚੀਫ ਨੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ, ਇਹ ਦੇਖੋ।
ਤੂੰ ਬੈਠ, ਤੂੰ ਬੈਠ ਦੇ। ਹਾਂ ਯਾਰ।
ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਇੱਕ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ ਮਤਲਬ ਅਹ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਹਾਂ। ਉਹ ਨਹੀਂ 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 ਨਹੀਂ। ਲਓ ਲਓ ਲਓ, ਹਾਂ। ਬਹੁਤ ਵਧੀਆ ਸੁਰ ਲੱਗ ਰਹੇ।
ਸੋਨੇ ਦੇ ਆਵੇ ਕੰਗਣਾ ਜੀ, ਸੋਨੇ ਦੇ ਆਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ, ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ।